ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਜੱਗੀ ਲੌਂਗੋਵਾਲ ਦੁਆਰਾ ਲਿਖੀ ਗਈ ਕਹਾਣੀ ਅਹਿਸਾਸ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਹ ਗੱਲ ਅੱਜ ਤੋਂ 40 ਕੁ ਵਰ੍ਹੇ ਪੁਰਾਣੀ ਸੀ, ਜਦੋਂ ਸ਼ਿੰਦੇ ਅਤੇ ਕਰਤਾਰੋਂ ਦੇ ਵਿਆਹ ਵਿੱਚ ਬਸ ਕੇਵਲ ਇੱਕ ਮਹੀਨਾ ਹੀ ਬਾਕੀ ਸੀ। ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ। ਜਿੱਥੇ ਕਰਤਾਰੋਂ ਦੇ ਘਰ ਹੌਲੀ-ਹੌਲੀ ਰਿਸ਼ਤੇਦਾਰ ਦੀਆਂ ਟੋਲੀਆਂ ਸਜਣ ਲੱਗੀਆਂ, ਉਧਰ ਦੂਜੇ ਪਾਸੇ ਛਿੰਦੇ ਦੇ ਘਰ ਵੀ ਰੰਗ ਰੋਗਨ ਦਾ ਕੰਮ ਚੱਲ ਰਿਹਾ ਸੀ। ਜਿਵੇਂ ਜਿਵੇਂ ਵਿਆਹ ਦੇ ਦਿਨ ਨੇੜੇ ਆਉਂਦੇ ਜਾ ਰਹੇ ਸੀ, ਉਵੇਂ ਹੀ ਦੋਵਾਂ ਪਾਸੇ ਚਾਅ ਦੁੱਗਣਾ ਹੁੰਦਾ ਜਾ ਰਿਹਾ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਛਿੰਦੇ ਕੋਲ ਕਰਤਾਰੋ ਦਾ ਖਤ ਆਉਂਦਾ ਅਤੇ ਵਿਆਹ ਵਿੱਚ ਵੀ ਹੁਣ 10 ਦਿਨ ਬਾਕੀ ਨੇ। ਕਰਤਾਰੋ ਛਿੰਦੇ ਨੂੰ ਨੇੜੇ ਦੇ ਪਿੰਡ ਮੇਲੇ ਤੇ ਆਉਣ ਦਾ ਸੱਦਾ ਦਿੰਦਿਆਂ ਕਹਿੰਦੀ ਆ ਕਿ ਮੈਂ ਤੁਹਾਨੂੰ ਵਿਆਹ ਤੋਂ ਪਹਿਲਾਂ ਮਿਲਣਾ ਚਾਹੁੰਦੀ ਹਾਂ, ਤਾਂ ਜੋ ਆਪਾਂ ਇੱਕ ਦੂਸਰੇ ਨੂੰ ਜਾਣ ਸਕੀਏ। ਤਾਂ ਛਿੰਦਾ ਇਸ ਗੱਲ ਤੇ ਰਾਜ਼ੀ ਹੋ ਜਾਂਦਾ ਹੈ। ਉਧਰ ਦੂਜੇ ਪਾਸੇ ਪਿੰਡ ਦੇ ਪਟਵਾਰੀ ਦਾ ਮੁੰਡਾ ਅਮਰਜੀਤ ਕਰਤਾਰੋ ਤੇ ਮਾੜੀ ਨਜ਼ਰ ਰੱਖਦਾ ਸੀ ਤੇ ਉਸ ਨੂੰ ਆਪਣੇ ਕੁਝ ਸਾਥੀਆਂ ਤੋਂ ਪਤਾ ਲੱਗਦਾ ਵੀ ਕਰਤਾਰੋ ਮੇਲੇ ਤੇ ਜਾ ਰਹੀ ਆ, ਤੇ ਉਹ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋ ਜਾਂਦਾ ਤੇ ਮੇਲੇ ਵੱਲ ਨੂੰ ਤੁਰ ਪੈਂਦਾ। ਉਧਰ ਛਿੰਦਾ ਇਕੱਲਾ ਹੀ ਕਰਤਾਰੋ ਨੂੰ ਮਿਲਣ ਆਇਆ ਹੁੰਦਾ ਆ। ਇਸ ਤੋਂ ਪਹਿਲਾਂ ਛਿੰਦਾ ਕਰਤਾਰੋ ਨੂੰ ਮਿਲਣ ਲੱਗਦਾ, ਉਸ ਤੋਂ ਪਹਿਲਾਂ ਹੀ ਅਮਰਜੀਤ ਦਾ ਇੱਕ ਸਾਥੀ ਛਿੰਦੇ ਨੂੰ ਬੁਲਾਉਂਦਾ ਹੈ ਅਤੇ ਕਹਿੰਦਾ ਹੈ, ਬਾਈ ਜੀ, ਮੈਂ ਤੁਹਾਨੂੰ ਪਹਿਚਾਣ ਲਿਆ, ਤੁਸੀਂ ਸਾਡੇ ਪਿੰਡ ਦੇ ਪ੍ਰਾਹੁਣੇ ਹੋ। ਦੋਵੇਂ ਇੱਕ ਦੂਸਰੇ ਨੂੰ ਮਿਲਣ ਲੱਗ ਜਾਂਦੇ ਹਨ ਤੇ ਉਧਰ ਕਰਤਾਰੋ ਛਿੰਦੇ ਦਾ ਇੰਤਜ਼ਾਰ ਕਰ ਰਹੀ ਹੁੰਦੀ ਆ ਤੇ ਛਿੰਦੇ ਦੇ ਆਉਣ ਤੋਂ ਪਹਿਲਾਂ ਹੀ ਅਮਰਜੀਤ ਉੱਥੇ ਪਹੁੰਚ ਜਾਂਦਾ ਹੈ, ਜਦਕਿ ਕਰਤਾਰੋ ਉਸ ਤੋਂ ਨਫ਼ਰਤ ਕਰਦੀ ਹੁੰਦੀ ਆ। ਸੋ ਹਰ ਵਾਰ ਦੀ ਤਰ੍ਹਾਂ ਕਰਤਾਰੋ ਅਮਰਜੀਤ ਨੂੰ ਦੇਖ ਕੇ ਅਣਦੇਖਿਆ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਇਸ ਵਾਰ ਅਮਰਜੀਤ ਇੱਥੋਂ ਜਾਣ ਦੀ ਬਜਾਏ ਕਰਤਾਰੋ ਦਾ ਹੱਥ ਫੜ ਲੈਂਦਾ ਹੈ ਤੇ ਕਰਤਾਰੋ ਨੂੰ ਕਹਿੰਦਾ ਹੈ, ਅੱਜ ਮੇਲੇ ਤੋਂ ਤੇਰੇ ਲਈ ਚੂੜੀਆਂ ਮੈਂ ਲੈਣੀਆਂ ਵੀ ਨੇ ਤੇ ਤੈਨੂੰ ਪਹਿਨਾਉਣੀਆਂ ਵੀ ਨੇ। ਤੇ ਜੇ ਉਹ ਉਸ ਨੂੰ ਮਨਾ ਕਰੇਗੀ ਤਾਂ ਉਹ ਉਸ ਨੂੰ ਪੂਰੇ ਮੇਲੇ ਵਿੱਚ ਬਦਨਾਮ ਕਰਨ ਦੀ ਧਮਕੀ ਵੀ ਦਿੰਦਾ ਤੇ ਨਾਲ ਹੀ ਉਹ ਕਹਿੰਦਾ ਵੀ ਉਹ ਸ਼ਿੰਦੇ ਨੂੰ ਵੀ ਜਾਨੋਂ ਮਾਰ ਦਊ। ਇਹ ਗੱਲ ਸੁਣ ਕੇ ਕਰਤਾਰੋ ਡਰ ਜਾਂਦੀ ਆ ਤੇ ਇੱਕਦਮ ਆਪਣਾ ਹੱਥ ਅੱਗੇ ਕਰਦੀ ਕਹਿੰਦੀ ਆ ਤੇ ਕੰਬਦੀ ਹੋਈ ਆਵਾਜ਼ ਵਿੱਚ ਉਸ ਨੂੰ ਕਹਿ ਦਿੰਦੀ ਆ ਵੀ ਉਹ ਚੂੜੀਆਂ ਮੇਰੀ ਚੜ੍ਹਾ ਦੇਵੇ। ਉਧਰੋਂ ਐਨ ਵਕਤ ਅਮਰਜੀਤ ਦਾ ਦੋਸਤ, ਜੋ ਕਿ ਸ਼ਿੰਦੇ ਦੇ ਕੋਲ ਪਹਿਲਾਂ ਤੋਂ ਹੀ ਗਿਆ ਹੋਇਆ ਸੀ, ਸ਼ਿੰਦੇ ਨੂੰ ਉੱਥੇ ਲੈ ਆਉਂਦਾ ਤੇ ਚੋਰੀਓਂ ਇਹ ਦੋਵੇਂ ਕਰਤਾਰੇ ਤੇ ਅਮਰਜੀਤ ਨੂੰ ਕੁਝ ਸਮੇਂ ਦੇਖਣ ਤੋਂ ਬਾਅਦ ਉੱਥੋਂ ਚਲੇ ਜਾਂਦੇ ਨੇ। ਅਮਰਜੀਤ ਦਾ ਦੋਸਤ ਉਸ ਨੂੰ ਕਹਿੰਦਾ ਹੈ, ਬਾਈ ਸ਼ਿੰਦੇ, ਤੂੰ ਐਵੇਂ ਦਿਲ ਨਾ ਛੋਟਾ ਕਰ, ਵਿਆਹ ਤੋਂ ਪਹਿਲਾਂ ਕੁਮਾਰੀਆਂ ਕੁੜੀਆਂ ਲਈ ਤਾਂ ਇਹ ਆਮ ਜਿਹੀ ਗੱਲ ਆ, ਨਾਲੇ ਹਰ ਇੱਕ ਦਾ ਆਪੋ ਆਪਣਾ ਅਤੀਤ ਜ਼ਰੂਰ ਹੁੰਦਾ। ਉਹ ਉਸ ਨੂੰ ਹੋਰ ਭੜਕਾਊ ਅੰਦਾਜ਼ ਵਿੱਚ ਕਹਿੰਦਾ ਹੈ ਕਿ ਇਹ ਤਾਂ ਕੁੜੀ ਜਾਂ ਮੁੰਡੇ ਦੇ ਆਪਣੇ ਸਹਾਰੇ ਹੁੰਦਾ ਵੀ ਵਿਆਹ ਤੋਂ ਬਾਅਦ ਉਹ ਆਪਣੀ ਜ਼ਿੰਦਗੀ ਵਿੱਚ ਪਿੱਛੇ ਮੁੜ ਕੇ ਦੇਖਦੇ ਨੇ ਜਾਂ ਫਿਰ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਦੇ ਨੇ।
ਅਮਰਜੀਤ ਦੇ ਦੋਸਤ ਦੀਆਂ ਇਹ ਗੱਲਾਂ ਸ਼ਿੰਦੇ ਨੂੰ ਵਧੀਆ ਲੱਗਦੀਆਂ ਨੇ, ਪਰ ਨਾਲ-ਨਾਲ ਉਹ ਇਹ ਸੋਚ ਕੇ ਵੀ ਗੁੱਸਾ ਹੁੰਦਾ ਵੀ ਕਰਤਾਰੋ ਨੇ ਉਸ ਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਸ਼ਿੰਦਾ ਅਮਰਜੀਤ ਦੇ ਦੋਸਤ ਨੂੰ ਕਹਿੰਦਾ ਹੈ ਕਿ ਚੱਲ, ਮੈਂ ਹੁਣ ਇਹ ਸਾਰੀਆਂ ਗੱਲਾਂ ਕਰਤਾਰੋ ਨੂੰ ਮਿਲ ਕੇ ਕੀ ਕਰ ਲੈਣਾ, ਤੇ ਉਹ ਕਰਤਾਰੋ ਵੱਲ ਜਾਣ ਹੀ ਲੱਗਦਾ ਹੈ ਕਿ ਅਮਰਜੀਤ ਦਾ ਦੋਸਤ ਉਸ ਨੂੰ ਇਹ ਕਹਿ ਕੇ ਰੋਕ ਲੈਂਦਾ ਵੀ ਤੂੰ ਹੁਣ ਕਬਾਬ 'ਚ ਹੱਡੀ ਨਾ ਬਣ, ਚੱਲ ਮੈਂ ਤੈਨੂੰ ਕਿਤੇ ਹੋਰ ਲੈ ਕੇ ਚੱਲਦਾ, ਉੱਥੇ ਤੇਰੇ ਦਿਲ ਨੂੰ ਬਿਲਕੁਲ ਠੰਡਕ ਮਿਲ ਜਾਊ। ਪਹਿਲਾਂ ਤਾਂ ਸ਼ਿੰਦਾ ਮੰਨਦਾ ਨਹੀਂ, ਪਰ ਅਮਰਜੀਤ ਦੇ ਦੋਸਤ ਦੇ ਧੱਕਾ ਕਰਨ ਤੇ ਉਹ ਮੰਨ ਜਾਂਦਾ। ਰਾਤ ਵੀ ਹੋ ਚੁੱਕੀ ਹੁੰਦੀ ਆ। ਕਰਤਾਰੋ ਵੀ ਇਹ ਸੋਚ ਕੇ ਮੇਲੇ ਵਿੱਚ ਚਲੀ ਜਾਂਦੀ ਆ ਵੀ ਸ਼ਿੰਦੇ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਹੋਣਾ, ਸ਼ਾਇਦ ਇਸੇ ਕਰਕੇ ਉਹ ਨਹੀਂ ਆ ਸਕਿਆ। ਅਮਰਜੀਤ ਦਾ ਕਤਲ ਹੋ ਜਾਂਦਾ ਹੈ। ਦਰਅਸਲ ਹੋਇਆ ਕੀ ਹੁੰਦਾ, ਅਮਰਜੀਤ ਦਾ ਦੋਸਤ ਸ਼ਿੰਦੇ ਨੂੰ ਸ਼ਰਾਬ ਦੇ ਠੇਕੇ ਤੇ ਲੈ ਕੇ ਚਲਾ ਜਾਂਦਾ ਹੈ। ਉੱਥੇ ਉਹ ਉਸ ਨੂੰ ਬਹੁਤ ਸ਼ਰਾਬ ਪਿਆਉਂਦਾ ਹੈ ਤੇ ਆਪ ਵੀ ਬਹੁਤ ਸ਼ਰਾਬ ਪੀ ਲੈਂਦਾ ਹੈ। ਉਸੇ ਵਕਤ ਅਮਰਜੀਤ ਆਪਣੇ ਕੁਝ ਹੋਰ ਸਾਥੀਆਂ ਨਾਲ ਉੱਥੇ ਆ ਜਾਂਦਾ ਹੈ, ਜੋ ਅੱਜ ਬਹੁਤ ਖੁਸ਼ ਹੁੰਦਾ ਹੈ ਤੇ ਆਪਣੇ ਤੇ ਕਰਤਾਰੋ ਬਾਰੇ ਹੋਰ ਵੀ ਬਹੁਤ ਝੂਠੀਆਂ ਗੱਲਾਂ ਬੋਲਦਾ ਹੈ ਤੇ ਕਹਿੰਦਾ ਹੈ, ਮੈਂ ਹੁਣ ਬਹੁਤ ਜਲਦ ਕਰਤਾਰੋ ਨਾਲ ਵਿਆਹ ਕਰਵਾ ਲੈਣਾ। ਅਮਰਜੀਤ ਆਪਣੇ ਦੋਸਤਾਂ ਵਿੱਚ ਆਪਣੀ ਸ਼ਾਨ ਵਧਾਉਂਦਾ ਹੋਇਆ ਕਹਿੰਦਾ ਹੈ ਕਿ ਕਰਤਾਰੋ ਵੀ ਹੁਣ ਉਸ ਨੂੰ ਬਹੁਤ ਪਿਆਰ ਕਰਦੀ ਆ। ਨਾਲੇ ਉਹ ਕਹਿੰਦੇ ਵੀ ਜੇ ਆਪਣੇ ਘਰ ਦੇ ਆਪਣੇ ਵਿਆਹ ਬਾਰੇ ਨਹੀਂ ਮੰਨਦੇ ਤਾਂ ਆਪਾਂ ਹੀ ਪਿੰਡ ਛੱਡ ਕੇ ਕਿਤੇ ਦੂਰ ਚਲੇ ਜਾਵਾਂਗੇ। ਇਹ ਗੱਲ ਸੁਣ ਕੇ ਸਿੰਦੇ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਸਿੱਧਾ ਹੀ ਉਸ ਮੇਜ਼ ਕੋਲ ਜਾ ਖੜਦਾ ਜਿੱਥੇ ਅਮਰਜੀਤ ਅਤੇ ਉਸਦੇ ਕੁਝ ਹੋਰ ਸਾਥੀ ਬੈਠੇ ਸੀ। ਉਹ ਅਮਰਜੀਤ ਨੂੰ ਗਲਾਵੇ ਤੋਂ ਫੜਦਾ ਹੈ ਤੇ ਕਹਿੰਦਾ ਹੈ ਕਿ ਤੂੰ ਸਰਾਸਰ ਝੂਠ ਬੋਲ ਰਿਹਾ ਹੈ, ਕਰਤਾਰੋ ਸਿਰਫ ਤੇ ਸਿਰਫ ਮੇਰੀ ਆ। ਇਸ ਦੇ ਜਵਾਬ ਵਿੱਚ ਅਮਰਜੀਤ ਉਸ ਨੂੰ ਮੇਜ਼ ਕੋਲੋਂ ਧੱਕਾ ਮਾਰਦਾ ਹੈ। ਸ਼ਰਾਬ ਜ਼ਿਆਦਾ ਪੀਣ ਕਾਰਨ ਸ਼ਿੰਦਾ ਚੱਕਰ ਖਾ ਕੇ ਕੋਲ ਬਣੀ ਇੱਕ ਪਾਣੀ ਵਾਲੀ ਕੇਲ ਵਿੱਚ ਜਾ ਡਿੱਗਦਾ ਹੈ ਤੇ ਪਾਣੀ ਵਿੱਚ ਡਿੱਗਣ ਕਾਰਨ ਹੁਣ ਉਸ ਨੂੰ ਥੋੜ੍ਹਾ ਜਿਹਾ ਹੋਸ਼ ਆ ਚੁੱਕਿਆ ਸੀ। ਕਿਤੇ ਨਾ ਕਿਤੇ ਉਸ ਦੀ ਪੀਤੀ ਸ਼ਰਾਬ ਹੁਣ ਲੱਥ ਗਈ ਸੀ ਤੇ ਹੁਣ ਸ਼ਿੰਦਾ ਉੱਠਦਾ ਹੈ ਤੇ ਅਮਰਜੀਤ ਅਤੇ ਉਸਦੇ ਸਾਥੀਆਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ। ਇਹ ਸਭ ਦੇਖ ਕੇ ਅਮਰਜੀਤ ਦਾ ਦੋਸਤ, ਜੋ ਕਿ ਪਹਿਲਾਂ ਤੋਂ ਹੀ ਸ਼ਿੰਦੇ ਦੇ ਨਾਲ ਸੀ, ਉਹ ਕੋਲ ਪਈ ਸ਼ਰਾਬ ਦੀ ਬੋਤਲ ਚੁੱਕਦਾ। ਦਰਅਸਲ ਇਸਨੇ ਸ਼ਰਾਬ ਬਹੁਤ ਪੀਤੀ ਹੋਈ ਸੀ, ਇਸ ਕਰਕੇ ਆਪਣੇ ਲੜਖੜਾਉਂਦੇ ਕਦਮਾਂ ਨਾਲ ਸ਼ਿੰਦੇ ਵੱਲ ਵਧਦਾ ਹੈ। ਸ਼ਿੰਦਾ ਇਸ ਨੂੰ ਦੇਖ ਕੇ ਅਣਦੇਖਿਆ ਕਰ ਦਿੰਦਾ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਵੀ ਮੇਰੀ ਮਦਦ ਲਈ ਆਇਆ ਹੈ, ਜਦ ਕਿ ਐਵੇਂ ਨਹੀਂ ਹੁੰਦਾ। ਉਹ ਤਾਂ ਅਮਰਜੀਤ ਦਾ ਦੋਸਤ ਹੈ, ਇਸ ਲਈ ਉਹ ਆਪਣੀ ਸ਼ਰਾਬ ਵਾਲੀ ਕੱਚ ਦੀ ਬੋਤਲ ਨਾਲ ਸ਼ਿੰਦੇ ਦੇ ਪਿੱਛੋਂ ਦੀ ਉਸ ਉੱਪਰ ਹਮਲਾ ਕਰਦਾ ਹੈ। ਉਹ ਬੋਤਲ ਸ਼ਿੰਦੇ ਦੇ ਸਿਰ ਉੱਤੇ ਵੱਜਣ ਕਾਰਨ ਟੁੱਟ ਜਾਂਦੀ ਆ ਤੇ ਸ਼ਿੰਦਾ ਹੁਣ ਹੇਠਾਂ ਡਿੱਗ ਜਾਂਦਾ ਹੈ ਤੇ ਅਮਰਜੀਤ ਦੇ ਦੋਸਤ ਉਸ ਨੂੰ ਜ਼ਿਆਦਾ ਨਸ਼ੇ ਕਾਰਨ ਇਹ ਪਤਾ ਨਹੀਂ ਲੱਗਦਾ ਤੇ ਉਹ ਆਪਣੇ ਸਾਹਮਣੇ ਖੜੇ ਦੋਸਤ ਦੇ ਹੀ ਢਿੱਡ ਵਿੱਚ ਦਾਰੂ ਦੀ ਬੋਤਲ ਮਾਰਦਾ ਹੈ ਤੇ ਉਹ ਦੋਸਤ ਹੋਰ ਕੋਈ ਨਹੀਂ ਬਲਕਿ ਅਮਰਜੀਤ ਖੁਦ ਹੁੰਦਾ ਹੈ।
ਤੇ ਅਮਰਜੀਤ ਦੀ ਉਸੇ ਜਗ੍ਹਾ ਮੌਤ ਹੋ ਜਾਂਦੀ ਆ। ਠੇਕੇ ਉੱਪਰ ਕਤਲ ਹੋ ਜਾਣ ਕਾਰਨ ਸਾਰੇ ਪਾਸੇ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ ਤੇ ਅਮਰਜੀਤ ਦੇ ਦੋਸਤ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਸਨੇ ਆਪਣੇ ਹੀ ਦੋਸਤ ਨੂੰ ਮਾਰਤਾ, ਉਹ ਵੀ ਉਸੇ ਥਾਂ ਤੇ ਬੇਹੋਸ਼ ਹੋ ਜਾਂਦਾ ਹੈ। ਕੁਝ ਸਮੇਂ ਵਿੱਚ ਹੀ ਪਟਵਾਰੀ ਆਪਣੇ ਪਰਿਵਾਰ ਸਮੇਤ ਅਤੇ ਨਾਲ ਕੁਝ ਪੁਲਿਸ ਵਾਲਿਆਂ ਨੂੰ ਲੈ ਕੇ ਠੇਕੇ ਪਹੁੰਚ ਜਾਂਦਾ ਹੈ। ਸਾਹਮਣੇ ਆਪਣੇ ਪੁੱਤਰ ਦੀ ਲਾਸ਼ ਦੇਖ ਕੇ ਪਟਵਾਰੀ ਤੇ ਉਹਦੀ ਘਰਵਾਲੀ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦੇ ਨੇ। ਪੁੱਤਰ ਚਾਹੇ ਲੱਖ ਆਵਾਰਾ ਹੋਵੇ, ਨਸ਼ੇੜੀ ਹੋਵੇ, ਪਰ ਮਾਂ-ਬਾਪ ਲਈ ਲੱਖਾਂ ਵਿੱਚੋਂ ਇੱਕ ਹੁੰਦਾ ਤੇ ਪਟਵਾਰੀ ਦੀ ਇਕਲੌਤੀ ਔਲਾਦ ਹੁੰਦਾ ਸੀ। ਖੈਰ, ਪੁਲਿਸ ਦੀ ਤਫਤੀਸ਼ ਤੋਂ ਪਤਾ ਲੱਗਦਾ ਹੈ ਕਿ ਇੱਥੇ ਇੱਕ ਹੋਰ ਸ਼ਖਸ ਸੀ ਜਿਸ ਨਾਲ ਅਮਰਜੀਤ ਦੀ ਲੜਾਈ ਹੋਈ ਸੀ। ਪੁਲਿਸ ਹਰ ਪਾਸੇ ਉਸ ਸ਼ਖਸ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਸ਼ਖਸ ਜਾਣੀ ਕਿ ਸਿੰਦਾ ਉਹਨਾਂ ਨੂੰ ਕਿਤੇ ਵੀ ਨਹੀਂ ਲੱਭਦਾ। ਹੁਣ ਜਦੋਂ ਅਮਰਜੀਤ ਦੇ ਦੋਸਤ ਨੂੰ ਹੋਸ਼ ਆਉਂਦਾ ਤਾਂ ਉਹ ਦੱਸਦਾ ਵੀ ਉਹ ਅਣਜਾਣ ਸ਼ਖਸ ਆਪਣੇ ਹੀ ਪਿੰਡ ਦੀ ਕੁੜੀ ਦਾ ਹੋਣ ਵਾਲਾ ਪ੍ਰਾਹੁਣਾ ਸੀ, ਜਿਸ ਕਰਕੇ ਇਹ ਸਾਰਾ ਕੁਝ ਹੋਇਆ। ਹੁਣ ਪਟਵਾਰੀ ਪੁਲਿਸ ਨੂੰ ਨਾਲ ਲੈ ਕੇ ਕਰਤਾਰੋ ਦੇ ਘਰ ਚਲਾ ਜਾਂਦਾ ਤੇ ਨਾਲ-ਨਾਲ ਪਟਵਾਰੀ ਆਪਣੇ ਵਿੰਦਿਆਂ ਨੂੰ ਸਾਰੇ ਪਿੰਡ ਦੇ ਆਲੇ-ਦੁਆਲੇ ਭੇਜ ਦਿੰਦਾ ਵੀ ਕੋਈ ਵੀ ਇਨਸਾਨ ਪਿੰਡ ਵਿੱਚੋਂ ਬਾਹਰ ਨਹੀਂ ਜਾਣਾ ਚਾਹੀਦਾ। ਪਿੰਡ ਦਾ ਪਟਵਾਰੀ ਅਤੇ ਉੱਚੇ ਰੁਤਬੇ ਕਰਕੇ ਪੁਲਿਸ ਵੀ ਉਸ ਦਾ ਕਿਹਾ ਮੰਨਦੀ ਆ। ਪਟਵਾਰੀ ਪੁਲਿਸ ਵਾਲਿਆਂ ਨੂੰ ਹੁਕਮ ਵੀ ਦਿੰਦਾ ਹੈ ਕਿ ਜਿੱਥੇ ਵੀ ਸ਼ਿੰਦਾ ਮਿਲਦਾ ਉਸ ਨੂੰ ਗੋਲੀ ਮਾਰ ਦਿੱਤੀ ਜਾਵੇ। ਹੁਣ ਪੁਲਿਸ ਪਹਿਲਾਂ ਕਰਤਾਰੋ ਦੇ ਘਰ ਦੀ ਤਲਾਸ਼ੀ ਲੈਂਦੀ ਆ। ਇੰਨੀ ਰਾਤ ਗਏ ਇੰਨਾ ਰੌਲਾ ਸੁਣ ਕੇ ਆਂਢ ਗੁਆਂਢ ਦੇ ਲੋਕ ਵੀ ਇਕੱਠਾ ਹੋਣਾ ਸ਼ੁਰੂ ਹੋ ਜਾਂਦੇ ਨੇ। ਸਾਰੇ ਗੁਆਂਢੀ ਆਪਸ ਵਿੱਚ ਗੱਲਾਂ ਕਰਦੇ ਨੇ, ਪਤਾ ਨਹੀਂ ਕੀ ਹੋ ਗਿਆ, ਲੱਗਦਾ ਕਾਂਡ ਹੋ ਗਿਆ ਵੱਡਾ ਕੋਈ। ਇੰਨੀ ਜ਼ਿਆਦਾ ਪੁਲਿਸ ਸਾਡੇ ਗੁਆਂਢੀ ਕਰਤਾਰੋ ਦੇ ਘਰ ਵਾਲੇ ਦਰਵਾਜ਼ੇ ਕੋਲ ਖੜ੍ਹ ਜਾਂਦੇ ਨੇ। ਹੁਣ ਜਦੋਂ ਕਰਤਾਰੋ ਨੂੰ ਇਹ ਪਤਾ ਚੱਲਦਾ ਹੈ ਕਿ ਸ਼ਿੰਦੇ ਨੇ ਅਮਰਜੀਤ ਨੂੰ ਮਾਰ ਦਿੱਤਾ ਤਾਂ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਦਰਅਸਲ ਹੁਣ ਪਟਵਾਰੀ ਅਤੇ ਪੁਲਿਸ ਸਾਰਾ ਇਲਜ਼ਾਮ ਸ਼ਿੰਦੇ ਉੱਪਰ ਲਾਉਣਾ ਚਾਹੁੰਦੇ ਨੇ, ਕਿਉਂਕਿ ਉਹ ਇਹ ਸਮਝਦੇ ਨੇ ਵੀ ਸਾਰਾ ਕੁਝ ਸ਼ਿੰਦੇ ਕਰਕੇ ਹੋਇਆ। ਜੇ ਉਹ ਇੱਥੇ ਨਾ ਆਉਂਦਾ ਤਾਂ ਅੱਜ ਅਮਰਜੀਤ ਜਿਉਂਦਾ ਹੋਣਾ ਸੀ। ਉੱਧਰ ਦੂਜੇ ਪਾਸੇ ਸ਼ਿੰਦਾ ਇੱਕ ਸੁੰਨਸਾਨ ਜਿਹੀ ਵੀਹੀ ਵਿੱਚ ਇੱਕ ਲੱਕੜ ਦੇ ਬਣੇ ਪੁਰਾਣੇ ਦਰਵਾਜ਼ੇ ਕੋਲ ਬੈਠਾ ਹੈ। ਉਸ ਨੂੰ ਪਤਾ ਲੱਗ ਚੁੱਕਿਆ ਵੀ ਪੁਲਿਸ ਨੇ ਹੁਣ ਮੈਨੂੰ ਪਿੰਡੋਂ ਬਾਹਰ ਨਹੀਂ ਜਾਣ ਦੇਣਾ। ਸ਼ਿੰਦਾ ਇਹ ਸਭ ਸੋਚ ਹੀ ਰਿਹਾ ਹੁੰਦਾ ਕਿ ਇੰਨੇ ਵਿੱਚ ਵੀਹੀ ਵਿੱਚੋਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਉਣ ਲੱਗ ਜਾਂਦੀ ਆ, ਜਿਸ ਨੂੰ ਸੁਣ ਕੇ ਕੋਲੋਂ ਦੀ ਲੰਘ ਰਹੇ ਪਟਵਾਰੀ ਦੇ ਆਦਮੀ ਵੀਹੀ ਵਿੱਚ ਆ ਜਾਂਦੇ ਨੇ। ਉਹ ਦੋ ਜਣੇ ਹੁੰਦੇ ਨੇ ਤੇ ਹਨੇਰਾ ਜ਼ਿਆਦਾ ਹੋਣ ਕਰਕੇ ਉਹ ਸ਼ਿੰਦੇ ਨੂੰ ਦੇਖ ਕੇ ਪੁੱਛਦੇ ਨੇ, ਕੌਣ ਆ ਓਏ ਤੂੰ, ਇੱਥੇ ਕਿਉਂ ਬੈਠਾ, ਚੱਲ ਜਾ ਇੱਥੋਂ। ਉਹਨਾਂ ਦੀਆਂ ਇਹ ਗੱਲਾਂ ਦਾ ਸ਼ਿੰਦੇ ਤੇ ਕੋਈ ਅਸਰ ਨਹੀਂ ਪੈਂਦਾ ਤੇ ਫਿਰ ਇੱਕ ਆਦਮੀ ਸ਼ਿੰਦੇ ਵੱਲ ਨੂੰ ਆਪਣਾ ਗੰਡਾਸਾ ਲੈ ਕੇ ਵਧਦਾ ਹੈ ਅਤੇ ਸ਼ਿੰਦਾ ਇੱਕਦਮ ਉੱਠਦਾ ਅਤੇ ਉਹਦਾ ਗੰਡਾਸਾ ਖੋਹ ਕੇ ਉਸੇ ਆਦਮੀ ਦੇ ਦੋ ਤਿੰਨ ਵਾਰ ਮਾਰਦਾ, ਜਿਸ ਨਾਲ ਉਹ ਆਦਮੀ ਨੀਚੇ ਗਿਰ ਜਾਂਦਾ ਹੈ।
ਇਹ ਸਭ ਦੇਖ ਕੇ ਦੂਸਰਾ ਆਦਮੀ ਉੱਥੋਂ ਭੱਜ ਜਾਂਦਾ ਹੈ। ਹੁਣ ਸ਼ਿੰਦਾ ਵੀ ਉਸ ਵੀਹੀ ਵਿੱਚੋਂ ਨਿਕਲ ਕੇ ਸਿੱਧਾ ਆਪਣੇ ਵਿਚੋਲਿਆਂ ਦੇ ਘਰ ਵੱਲ ਨੂੰ ਤੁਰ ਪੈਂਦਾ ਹੈ ਤੇ ਕਰਤਾਰੋ ਤੋਂ ਪਹਿਲਾਂ ਦਾ ਉਹ ਇਸ ਪਿੰਡ ਵਿੱਚ ਉਹਨਾਂ ਨੂੰ ਹੀ ਜਾਣਦਾ ਹੈ। ਸ਼ਿੰਦੇ ਵਿਚੋਲਿਆਂ ਦੇ ਘਰੇ ਪਹੁੰਚ ਜਾਂਦਾ ਹੈ। ਵਿਚੋਲਿਆਂ ਨੂੰ ਪਹਿਲਾਂ ਹੀ ਪਿੰਡ ਵਿੱਚ ਪਏ ਇਸ ਰੌਲੇ ਬਾਰੇ ਪਤਾ ਲੱਗ ਚੁੱਕਾ ਹੁੰਦਾ ਹੈ। ਹੁਣ ਸ਼ਿੰਦੇ ਦਾ ਵਿਚੋਲਾ ਆਪਣੇ ਵੱਡੇ ਮੁੰਡੇ ਵੀਰੇ ਨੂੰ ਕਹਿੰਦਾ ਹੈ, ਜਾ ਸ਼ਿੰਦੇ ਨੂੰ ਉੱਪਰ ਚਵਾਰੇ ਵਿੱਚ ਲੈ ਜਾ, ਮੈਂ ਥੋੜ੍ਹੀ ਦੇਰ ਤੱਕ ਉੱਪਰ ਹੀ ਆਉਣਾ। ਹੁਣ ਸ਼ਿੰਦੇ ਅਤੇ ਵੀਰੇ ਦਾ ਉੱਪਰ ਜਾਣਾ ਹੀ ਹੁੰਦਾ ਹੈ ਕਿ ਉਹਨਾਂ ਦੇ ਘਰ ਪਟਵਾਰੀ ਅਤੇ ਪੁਲਿਸ ਪਹੁੰਚ ਜਾਂਦੀ ਆ। ਪੁਲਿਸ ਸਾਰੇ ਘਰ ਦੀ ਤਲਾਸ਼ੀ ਲੈਣ ਲੱਗ ਜਾਂਦੀ ਆ ਤੇ ਸਾਰਿਆਂ ਤੋਂ ਸ਼ਿੰਦੇ ਬਾਰੇ ਪੁੱਛਣ ਲੱਗ ਜਾਂਦੀ ਆ ਅਤੇ ਪੁਲਿਸ ਵਾਲਾ ਆਪਣੇ ਕੁਝ ਮੁਲਾਜ਼ਮਾਂ ਨੂੰ ਉੱਪਰ ਚੁਬਾਰੇ ਵੱਲ ਤਲਾਸ਼ੀ ਕਰਨ ਭੇਜਦਾ ਹੈ। ਸ਼ਿੰਦੇ ਦਾ ਵਿਚੋਲਾ ਪੁਲਿਸ ਵਾਲਿਆਂ ਨੂੰ ਇਹ ਕਹਿ ਕੇ ਰੋਕਣ ਦੀ ਕੋਸ਼ਿਸ਼ ਕਰਦਾ ਹੈ ਕਿ ਉੱਪਰ ਮੇਰਾ ਵੱਡਾ ਮੁੰਡਾ ਸੁੱਤਾ ਪਿਆ, ਉਹ ਸਾਰਾ ਦਿਨ ਕੰਮ ਤੋਂ ਥੱਕ ਕੇ ਆਉਂਦਾ, ਤੁਸੀਂ ਉਸ ਨੂੰ ਤੰਗ ਨਾ ਕਰੋ। ਪਰ ਪੁਲਿਸ ਵਾਲੇ ਉਸ ਦੀ ਇੱਕ ਨਹੀਂ ਸੁਣਦੇ ਤੇ ਚੁਬਾਰੇ ਦੀ ਤਲਾਸ਼ੀ ਕਰਨ ਉੱਪਰ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਉੱਥੇ ਕੋਈ ਨਹੀਂ ਮਿਲਦਾ। ਸ਼ਿੰਦਾ, ਜੋ ਕਿ ਇਸ ਪਿੰਡ ਦਾ ਨਾ ਹੁੰਦਿਆਂ ਹੋਇਆਂ ਵੀ ਇਸ ਪਿੰਡ ਵਿੱਚ ਫਸ ਚੁੱਕਿਆ। ਹੁਣ ਪੁਲਿਸ ਅਫਸਰ ਨੀਚੇ ਆ ਜਾਂਦਾ ਹੈ ਤੇ ਥਾਣੇਦਾਰ ਨੂੰ ਕਹਿੰਦਾ, ਉੱਪਰ ਚੁਬਾਰੇ ਵਿੱਚ ਕੋਈ ਨਹੀਂ ਆ ਜਨਾਬ। ਪੁਲਿਸ ਵਾਲਾ ਵੀਰੇ ਦੇ ਪਿਓ ਨੂੰ ਕਹਿੰਦਾ ਹੈ ਕਿ ਤੂੰ ਤਾਂ ਕਹਿੰਦਾ ਸੀ ਵੀ ਤੇਰਾ ਪੁੱਤਰ ਉੱਪਰ ਸੁੱਤਾ ਪਿਆ ਆ, ਕਿੱਥੇ ਆ ਉਹ? ਹੁਣ ਪੁਲਿਸ ਵਾਲੇ ਸਮਝ ਜਾਂਦੇ ਨੇ ਵੀ ਇਸ ਦੇ ਪੁੱਤਰ ਨੇ ਹੀ ਸ਼ਿੰਦੇ ਨੂੰ ਇੱਥੋਂ ਭਜਾਇਆ ਹੈ ਤੇ ਆਪ ਹੀ ਨਾਲ ਹੀ ਨਿਕਲ ਗਿਆ। ਹੁਣ ਥਾਣੇਦਾਰ ਕਹਿੰਦਾ, ਘਰ ਦੇ ਪਿਛਲੇ ਪਾਸੇ ਵਾਲੀ ਵੀਹੀ ਵਿੱਚ ਚੱਲੋ, ਉਹ ਉੱਥੇ ਹੀ ਹੋਣਗੇ। ਸਾਰੇ ਪੁਲਿਸ ਵਾਲੇ ਜਲਦ ਨਾਲ ਵੀਹੀ ਵੱਲ ਭੱਜਦੇ ਹਨ। ਉਧਰ ਵੀਰਾ ਅਤੇ ਸ਼ਿੰਦਾ ਪਿੰਡ ਦੇ ਚੌਂਕ ਤੱਕ ਪਹੁੰਚ ਜਾਂਦੇ ਹਨ। ਉੱਥੇ ਉਹ ਕੁਝ ਦੇਰ ਇੱਕ ਵੀਹੀ ਵਿੱਚ ਰੁਕਣ ਤੋਂ ਬਾਅਦ ਅੱਗੇ ਸਕੂਲ ਤੱਕ ਪਹੁੰਚ ਜਾਂਦੇ ਹਨ। ਹੁਣ ਸਕੂਲ ਵੱਲ ਦੀ ਇੱਕ ਰਸਤਾ ਖੇਤਾਂ ਵੱਲ ਨੂੰ ਜਾਂਦਾ ਹੈ ਤੇ ਵੀਰਾ ਕਹਿੰਦਾ ਹੈ ਕਿ ਹੁਣ ਤੂੰ ਇੱਥੋਂ ਨਿਕਲ ਜਾ, ਪੁਲਿਸ ਕਿਸੇ ਵੀ ਵਕਤ ਆ ਸਕਦੀ ਆ। ਅਤੇ ਸ਼ਿੰਦਾ ਵੀਰੇ ਨੂੰ ਅਲਵਿਦਾ ਕਹਿਣ ਤੋਂ ਬਾਅਦ ਉੱਥੋਂ ਨਿਕਲ ਜਾਂਦਾ ਹੈ। ਹੁਣ ਵੀਰਾ ਆਪਣੇ ਘਰ ਵੱਲ ਤੁਰਿਆ ਆਉਂਦਾ ਹੈ ਅਤੇ ਰਸਤੇ ਵਿੱਚ ਉਸ ਨੂੰ ਪੁਲਿਸ ਫੜ ਲੈਂਦੀ ਆ। ਥਾਣੇਦਾਰ ਵੀਰੇ ਨੂੰ ਕਹਿੰਦਾ ਵੀ ਦੱਸ ਦੇ ਸ਼ਿੰਦਾ ਕਿੱਥੇ ਆ, ਨਹੀਂ ਤੇਰੀ ਖੈਰ ਨਹੀਂ। ਪਰ ਵੀਰਾ ਨਹੀਂ ਦੱਸਦਾ। ਉੱਪਰ ਸ਼ਿੰਦਾ ਆਪਣੇ ਪਿੰਡ ਪਹੁੰਚ ਜਾਂਦਾ ਹੈ ਤੇ ਪਿੰਡ ਜਾ ਕੇ ਉਹ ਦੇਖਦਾ ਹੈ ਕਿ ਉਸਦੇ ਸਾਰੇ ਪਰਿਵਾਰ ਨੂੰ ਕਿਸੇ ਨੇ ਮਾਰ ਦਿੱਤਾ ਹੁੰਦਾ ਹੈ। ਉਹ ਧਾਹਾਂ ਮਾਰ-ਮਾਰ ਰੋਣ ਲੱਗਦਾ ਹੈ। ਆਪਣੀ ਮਾਂ ਤੇ ਭਰਾ ਦੀ ਲਾਸ਼ ਨਾਲ ਲਿਪਟ ਕੇ ਰੋ ਹੀ ਰਿਹਾ ਹੁੰਦਾ ਹੈ ਕਿ ਉਸ ਦੀ ਭਾਬੀ, ਜੋ ਕਿ ਅਧਮਰੀ ਹਾਲਤ ਵਿੱਚ ਹੁੰਦੀ ਆ, ਉਹ ਚੀਕ ਮਾਰਦੀ ਆ। ਸ਼ਿੰਦਾ ਛੇਤੀ ਦੇਣੇ ਉਸ ਕੋਲ ਜਾਂਦਾ ਹੈ ਤੇ ਪੁੱਛਦਾ ਹੈ ਕਿ ਭਾਬੀ, ਇਹ ਸਭ ਕਿਸਨੇ ਕੀਤਾ? ਤਾਂ ਉਹ ਮਰਦੀ ਮਰਦੀ ਮੂੰਹ ਵਿੱਚੋਂ ਇੱਕ ਨਾਮ ਲੈਂਦੀ ਆ, ਪਟਵਾਰੀ। ਧੰਨਵਾਦ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਹੋਰ ਕਹਾਣੀਆਂ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।